ਬੱਲੀ ਬੱਲੀ ਛਣਕੇ, ਕਣਕੇ ਨੀ ਕਣਕੇ, ਬੱਲੀ ਬੱਲੀ ਛਣਕੇ।
ਇੱਧਰ ਆ ਜਾ।
ਇਹਨਾਂ ਨਕਸ਼ੇ ਬਣਾ ਲਏ ਉਹ ਜ਼ਮੀਨ ਦੇ, ਇਹਨਾਂ ਨਕਸ਼ੇ ਬਣਾ ਲਏ ਉਹ ਜ਼ਮੀਨ ਦੇ, ਜਿੱਥੇ ਖੜੀ ਤੂੰ ਰਕਾਨ ਅੱਜ ਬਣ
ਇੱਧਰ ਹੀ ਫੜਦਾ ਇੱਥੇ।
ਹੂੰ
ਕੇ। ਕਣਕੇ ਨੀ ਕਣਕੇ, ਬੱਲੀ ਬੱਲੀ ਛਣਕੇ। ਫਸਲੇ ਨੀ ਫਸਲੇ, ਉਲਝੇ ਨੇ ਮਸਲੇ। ਫਸਲੇ ਨੀ ਫਸਲੇ, ਉਲਝੇ ਨੇ ਮਸਲੇ।
ਇੱਥੇ ਹੀ ਫੜਦਾ ਸਟੈਂਡ ਤੋਂ ਬਿਨਾਂ।
ਤੇਰੇ ਮਾਲਿਕ ਗਰੀਬ ਜ਼ਿਮੀਦਾਰ ਨੂੰ, ਤੇਰੇ ਮਾਲਿਕ ਗਰੀਬ ਜ਼ਿਮੀਦਾਰ ਨੂੰ, ਲੋਕੀ ਲੁੱਟਣ ਆਪੇ ਲੈ ਕੇ
ਪਕੜ ਠੀਕ ਨਹੀਂ ਹੈ ਨਾ।
ਹੂੰ ਸਹੀ।
ਅਸਲੇ। ਫਸਲੇ ਨੀ ਫਸਲੇ, ਉਲਝੇ ਨੇ ਮਸਲੇ। ਗੰਨਿਆਂ ਵੇ ਗੰਨਿਆਂ, ਖੰਡ ਦਿਆ
ਰਹਿਣ ਦੇ, ਆਪਣੇ ਰਹਿਣ ਦੇ।
ਹੂੰ
ਛੰਨਿਆਂ। ਗੰਨਿਆਂ ਵੇ ਗੰਨਿਆਂ, ਖੰਡ ਦਿਆ ਛੰਨਿਆਂ। ਉਹ ਸਾਂਝੀ ਤੇਰੀ ਸੀ ਕੁਲਾੜੀ ਜਦੋਂ ਚੱਲਦੀ, ਸਾਂਝੀ ਤੇਰੀ ਸੀ ਕੁਲਾੜੀ ਜਦੋਂ ਚੱਲਦੀ, ਮਿੱਠੇ ਗੁੜ ਨੇ ਏਕੇ ਚ ਸਾਨੂੰ ਬੰਨਿਆ, ਮਿੱਠੇ ਗੁੜ ਨੇ ਏਕੇ ਚ ਸਾਨੂੰ ਬੰਨਿਆ।
ਹੂੰ ਹੂੰ
ਮੂੰਗੀਏ ਨੀ ਮੂੰਗੀਏ, ਆਪੇ ਹੰਝੂ ਹੂੰਜੀਏ।
ਹੂੰ
ਮੂੰਗੀਏ ਨੀ ਮੂੰਗੀਏ, ਆਪੇ ਹੰਝੂ ਪੂੰਝੀਏ।
ਹੂੰ
ਹੋ ਮਹਿੰਗੇ ਮੁੱਲ ਚ ਦਲਾਲ ਦੇਖੇ ਵੇਚਦੇ, ਮਹਿੰਗੇ ਮੁੱਲ ਚ ਦਲਾਲ ਦੇਖੇ ਵੇਚਦੇ, ਭਾ ਕੌਡੀ ਦੇ ਫਸਲ ਸਾਤੋਂ ਹੁੰਜੀਏ, ਭਾ ਕੌਡੀ ਦੇ ਫਸਲ ਸਾਤੋਂ ਹੁੰਜੀਏ।
ਹੂੰ ਹੂੰ ਹੂੰ
ਮੂੰਗੀਏ ਨੀ ਮੂੰਗੀਏ, ਆਪੇ ਹੰਝੂ ਪੂੰਝੀਏ। ਰੋਕਿਓ ਵੇ ਰੋਕਿਓ, ਥੋੜਾ ਜਿਹਾ ਸੋਚਿਓ।
ਹੂੰ।
ਰੋਕਿਓ ਵੇ ਰੋਕਿਓ, ਥੋੜਾ ਜਿਹਾ ਸੋਚਿਓ। ਜੇ ਖੋਹ ਲਈ ਜ਼ਮੀਨ ਕਿਰਸਾਨ ਤੋਂ, ਜੇ ਖੋਹ ਲਈ ਜ਼ਮੀਨ ਕਿਰਸਾਨ ਤੋਂ, ਫੇਰ ਧਰਤੀ ਦਾ ਭਲਾ ਵੀ ਨਾ ਲੋਚਿਓ, ਫੇਰ ਧਰਤੀ ਦਾ ਭਲਾ ਵੀ ਨਾ ਲੋਚਿਓ, ਫੇਰ ਧਰਤੀ ਦਾ ਭਲਾ ਵੀ ਨਾ ਲੋਚਿਓ।
ਹੂੰ। ਹੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ।